ਮਾਣ ਦੇ ਮਾਣ ਸਤਿਗੁਰੂ ਨੇ ਤਾਣੇ ਧਿਆਨ ਉਠੇ ਉਠ ਧੰਨ ਧੰਨ ਸ਼ਬਦ ਤਾਸੂ ਗ੍ਰੰਥ ਸਾਹਿਬ ਮਹਾਰਾਜ। ਧੰਨ ਧੰਨ ਸੋ ਸੰਗੋ ਸ਼ਹੀਦੋ ਧੰਨ ਗੁਰੂ ਨਾਨਕ ਤੂੰ ਨਿਰੰਕਾਰ। ਆਪ ਜੀ ਦੇ ਚਰਨਾਂ ਅਰਦਾਸ ਬੇਨਤੀ ਹੈ। ਸੇਵਕ ਕੋ ਸੇਵਾ ਬਨਿਆਈ ਦੇ ਮਹਾਭਗਵਾਨ ਸੱਚਾ ਪਾਤਸ਼ਾਹ ਲੋੜਵੰਦ ਹਨ, ਉਹਨਾਂ ਦੀ ਆਪ ਦੀ ਕਿਰਪਾ ਨਾਲ ਆਪ ਨਾਲ ਸਮੱਤ ਬੁੱਧੀ ਬਖਸ਼ ਕੇ ਸੱਚਾ ਪਾਤਸ਼ਾਹ ਜੀ। ਕੁਰਾਲੀ ਇਲਾਕੇ ਦੀਆਂ ਸੰਗਤਾਂ ਅਤੇ ਸਵਾਮੀ ਜੀ ਨਦੀ ਪਾਰ ਵਾਲੇ ਦੇ ਆਸ਼ੀਰਵਾਦ ਦੇ ਸਦਕਾ ਸੇਵਾ ਦੇ ਰੂਪ ਸਿੱਧਾ ਸਿੱਧਾ ਲੈ ਕੇ ਸੱਚਾ ਪਾਤਸ਼ਾਹ ਜੀ ਫਾਜ਼ਿਲਕਾ ਦੇ ਇਲਾਕੇ ਵਿੱਚ ਜਾ ਰਹੀਆਂ ਹਨ। ਤੁਸੀਂ ਸੱਚੇ ਪਾਤਸ਼ਾਹ ਜੋ ਰਸਤੇ ਵਿੱਚ ਵੱਧ ਘੱਟ ਸਹਾਈ ਹੋਣਾ।
ਅ, ਸਤਿ ਸ੍ਰੀ ਅਕਾਲ ਜੀ, ਮੈਂ ਕੁਲਦੀਪ ਦਲੇਰ ਅ, ਕੁਰਾਲੀ ਏਰੀਏ ਦੇ ਵਿੱਚ, ਕੁਰਾਲੀ ਦੇ ਸ਼ਹਿਰ ਦੇ ਵਿੱਚ, ਅ, ਜਿੱਥੋਂ ਕਿ ਅ, ਦਾਨੀ ਸੱਜਣਾ ਵੱਲੋਂ ਔਰ ਸਮਾਜ ਸੇਵੀ ਸੰਸਥਾ ਵੱਲੋਂ ਰਲ ਮਿਲ ਕਰਕੇ, ਕਿਉਂਕਿ ਪੰਜਾਬ ਦੇ ਅੰਦਰ ਤਿੰਨ ਜ਼ਿਲ੍ਹਿਆਂ ਦੇ ਵਿੱਚ ਹੜ੍ਹਾਂ ਦੇ ਕਰਕੇ ਬਹੁਤ ਭਾਰੀ ਨੁਕਸਾਨ ਹੋਇਆ, ਤਕਰੀਬਨ ਨੌ ਸੌ ਪਿੰਡ ਜਿਹੜਾ ਹੜ੍ਹਾਂ ਦੀ ਮਾਰ ਹੇਠਾਂ ਆਇਆ, ਉਹਨਾਂ ਦੀ ਮਾਲੀ ਮਦਦ ਵਾਸਤੇ, ਅ, ਉਹਨਾਂ ਦੇ ਰੱਖ ਰਖਾਅ ਵਾਸਤੇ ਪੂਰੇ ਪੰਜਾਬ ਤੋਂ ਔਰ ਵੱਖ-ਵੱਖ ਸਟੇਟਾਂ ਤੋਂ ਉਹਨਾਂ ਦੀ ਮਦਦ ਵਾਸਤੇ ਰਸਤਾਂ ਦੇ ਰੂਪ ਦੇ ਵਿੱਚ, ਚਾਹੇ ਉਹ ਡੀਜ਼ਲ ਦੇ ਰੂਪ ਦੇ, ਬੜੇ ਤਰ੍ਹਾਂ ਦੀ ਜੋ ਸੇਵਾ ਉਹਨਾਂ ਦੀ ਮਦਦ ਕੀਤੀ ਜਾ ਰਹੀ ਹੈ। ਸੋ ਇਸੇ ਤਰ੍ਹਾਂ ਦੀ ਸੇਵਾ ਅੱਜ ਸਵਾਮੀ ਜੀ ਨਦੀ ਪਾਰ ਕੁਰਾਲੀ ਤੋਂ ਇੱਕ ਦੋ ਟਰੱਕ ਚੱਲੇ ਨੇ ਇੱਥੋਂ ਰਵਾਨਾ ਹੋਣ ਵਾਸਤੇ, ਸਾ- ਇੱਥੇ ਖੜ੍ਹੇ ਨੇ। ਸੋ ਸਾਡੇ ਨਾਲ ਪਤਵੰਤੇ ਸੱਜਣ ਨੇ ਜਿਨ੍ਹਾਂ ਨੇ ਸੇਵਾਵਾਂ ਕੀਤੀਆਂ, ਸਾਡੇ ਨਾਲ ਨੇ, ਆਪਾਂ ਗੱਲਬਾਤ ਕਰਦੇ ਉਹਨਾਂ ਨਾਲ। ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅ, ਵੀਰ ਜੀ, ਸੇਵਾਵਾਂ ਜਾ ਰਹੀਆਂ ਏ ਤੇ ਅ, ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਹੇਠਾਂ ਜਿਹੜੇ ਲੋਕ ਆਏ ਉਹਨਾਂ ਵਾਸਤੇ ਸੇਵਾ ਲੈ ਕੇ ਚੱਲੇ ਹੋ ਤਾਂ ਤਾਂ ਕੀ ਅ, ਸਮਾਨ ਹੈ ਔਰ ਕਿੱਥੇ ਜਾਏਗਾ?
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਮੀਤ ਸਿੰਘ ਨਗਰ ਨਿਹੋਲਕਾ ਤੋਂ ਹਾਂ। ਵੀਰ ਜੀ ਨੇ ਸਾਰੀ ਡਿਟੇਲ ਦੱਸੀ ਆ ਵੀ ਹੜ੍ਹਾਂ ਦੀ ਮਾਰ ਦੇ ਵਿੱਚ ਜੋ ਸਾਡਾ ਪੰਜਾਬ ਦਾ ਬਹੁਤ ਪਿੰਡ ਆਏ ਹੋਏ ਹਨ। ਸੋ ਭਾਵੇਂ ਪੰਦਰਾਂ ਵੀਹ ਦਿਨ ਪਹਿਲਾਂ ਵੀ ਅਸੀਂ ਸਮਾਨ ਲੈ ਕੇ ਗਏ ਸੀ ਡੇਰਾ ਬਾਬਾ ਨਾਨਕ। ਮੈਂ ਪਹਿਲਾਂ ਇਹ ਗੱਲ ਦੱਸ ਦੇਵਾਂ ਵੀ ਸੰਗਤ ਨਗਰ ਨਿਹੋਲਕਾ ਦੀ ਆ ਤੇ ਇਲਾਕੇ ਦਾ ਇਹ ਸਮਾਨ ਜਾ ਰਿਹਾ ਹੈ ਕੁਰਾਲੀ, ਖਾਸ ਕਰਕੇ ਸਵਾਮੀ ਦੀ ਕੁਟੀਆ ਤੋਂ ਸਾਡੇ ਨਾਲ ਸਰਦਾਰ ਬਹਾਦਰ ਸਿੰਘ ਓਕੇ ਗਏ, ਇਹਨਾਂ ਦੇ ਘਰ ਦੇ ਵਿੱਚ ਵੀ ਕਿੱਧਰੋਂ ਕਿੱਧਰੋਂ ਸਮਾਨ ਆ, ਸੰਗਤਾਂ ਜੋ ਦਰਦ ਮੰਨਦੀਆਂ ਨੂੰ ਲੈ ਕੇ ਆਈਆਂ ਹਨ। ਤੇ ਉਸ ਤੋਂ ਬਾਅਦ ਵਿੱਚ ਇੱਕ ਬ੍ਰੇਕ ਲੱਗੀ ਵੀ ਸਮਾਨ ਬਹੁਤ ਜਾਣ ਲੱਗ ਪਿਆ, ਵੀ ਸਮਾਨ ਬਹੁਤ ਜਾਣ ਲੱਗ ਪਿਆ ਤੇ ਅਸੀਂ ਥੋੜ੍ਹੀ ਵੇਟ ਕਰੀ। ਜਿਸ ਜਿਸ ਵੀ ਇਲਾਕੇ 'ਚ ਪ੍ਰਭਾਵਿਤ ਹੋਏ ਨੇ, ਉੱਧਰ ਉੱਧਰ ਸਾਡੇ ਸੰਬੰਧ ਹੈਗੇ ਆ। ਤੇ ਸਾਨੂੰ ਹੁਣ ਫਾਜ਼ਿਲਕਾ ਤੋਂ ਇਹ ਕਾਲ ਆਈ ਹੈ ਹਜੂਰ ਸਾਹਿਬ ਦੇ ਥਰੂ ਵੀ ਉਸ ਇਲਾਕੇ ਦੇ ਵਿੱਚ ਉਹਨਾਂ ਨੇ ਸਾਨੂੰ ਕੋਈ ਦਸ ਦਿਨ ਪਹਿਲਾਂ ਕਿਹਾ ਸੀ ਵੀ ਸਾਡਾ ਜੇ ਵੀ ਤਿੰਨ ਤਿੰਨ ਫੁੱਟ ਪਾਣੀ, ਸਾਢੇ ਤਿੰਨ ਤਿੰਨ ਫੁੱਟ ਪਾਣੀ ਆ, ਵੀ ਤੁਸੀਂ ਕੁਛ ਦਿਨ ਅਟਕ ਕੇ ਰਸਤ ਲਿਆਓ, ਵੀ ਹਰ ਤਰ੍ਹਾਂ ਦੀ ਰਸਤ ਲਿਆਓ। ਤੇ ਜਿਹੜਾ ਚਾਰਾ ਏ, ਅਚਾਰ ਕਹਿੰਦੇ ਜਿਹਨੂੰ, ਉਹ ਇੱਕ ਸੌ ਪੰਜ ਕੁਆਂ- ਅ, ਗੰਢ ਜਿਹੜੀ ਹੈਗੇ ਅਚਾਰ ਦੀ ਆ ਪਸ਼ੂਆਂ ਵਾਸਤੇ, ਤੇ ਇੱਕ ਟਰੱਕ ਪੂਰਾ ਜਿਹਦੇ ਵਿੱਚ ਲਗਭਗ ਅਸੀਂ ਚਾਰ ਸੌ ਯੂਨਿਟ ਬਣਾਈ ਹੈ।
ਜਿਹਦੀ ਇੱਕ ਜੇ ਬੈਗ ਦੀ ਭਾਰ ਦੇਖਿਆ ਜਾਵੇ ਤਾਂ ਪੱਚੀ ਤੋਂ ਤੀਹ ਕਿਲੋ ਆ। ਉਹਦੇ ਵਿੱਚ ਚੌਲ, ਆਟਾ, ਚੀਨੀ, ਚਾਹ ਪੱਤੀ, ਦਾਲਾਂ ਅਤੇ ਇੱਕ ਇੱਕ ਤੇਲ ਦੀ ਬੋਤਲ, ਉਹਦੇ ਬਾਅਦ ਮਾ ਬਾਕੀ ਕੁਛ ਮਸਾਲੇ ਹੈਗੇ ਆ, ਮੱਛਰਦਾਨੀਆਂ ਹੈ, ਗੱਦੇ ਆ, ਦਵਾਈਆਂ ਵੀ ਬਹੁਤ ਆ। ਉਹ ਅਸੀਂ ਡਾਕਟਰਾਂ ਦੀ ਰਾਏ ਨਾਲ ਦੇਵਾਂਗੇ। ਅੱਗੇ ਜਾ ਕੇ ਟੀਮਾਂ ਮਿਲਦੀਆਂ ਡਾਕਟਰਾਂ ਦੀਆਂ, ਹਰ ਪਿੰਡ ਦੇ ਵਿੱਚ ਆ ਰਹੀਆਂ ਅਤੇ ਇਹ ਚੀਜ਼ਾਂ ਲੈ ਕੇ ਅਸੀਂ ਉੱਥੇ ਜਾ ਰਹੇ। ਅਤੇ ਪਾਣੀ ਦੀ ਸਾਡੇ ਕੋਲ ਤਿੰਨ ਚਾਰ ਸੌ ਪੇਟੀ, ਇਹ ਪਾਣੀ ਦੀ ਔਰ ਚਾਰੇ ਦੀ ਵਰਤੋਂ ਜਿਹੜੀ ਹੈ ਲਗਭਗ ਹਰ ਥਾਂ ਜ਼ਰੂਰਤ ਪੈਂਦੀ, ਕਿਉਂਕਿ ਪਾਣੀ ਕਿਤੇ ਰਿਹਾ ਹੀ ਨਹੀਂ ਹੈਗਾ।
ਠੀਕ ਹੈ। ਜੀ ਜੀ
ਉਹ ਚੀਜ਼ ਲੈ ਕੇ ਅਸੀਂ ਲੱਖਾਂ ਰੁਪਏ ਦਾ ਸਮਾਨ ਹੈਗਾ ਸੰਗਤਾਂ ਦੀ ਸਹਿਯੋਗ ਨਾਲ ਆ। ਅਤੇ ਅੱਜ ਅਸੀਂ ਫਾਜ਼ਿਲਕਾ ਨੂੰ ਰਵਾਨਾ ਹੋਣ ਲੱਗੇ ਹਾਂ ਅਤੇ ਜਲਾਲਾਬਾਦ ਅਤੇ ਉੱਥੇ ਸਾਨੂੰ ਬੰਦੇ ਮਿਲਣਗੇ। ਉਹਨਾਂ ਨੇ ਸਾਨੂੰ ਪਹਿਲਾਂ ਹੀ ਕਹਿ ਦਿੱਤਾ ਵੀ ਗੱਡੀਆਂ ਤਾਂ ਅਜੇ ਵੀ ਨਹੀਂ ਪਿੰਡਾਂ 'ਚ ਜਾਣੀਆਂ, ਉਹ ਕਿਵੇਂ ਪਹੁੰਚਾਉਣਾ ਅਸੀਂ ਸੁਣਿਆ, ਫਿਰ ਅਸੀਂ ਦੇਖਾਂਗੇ। ਸਾਡਾ ਤਹੀਆ ਇਹ ਹੈਗਾ ਵੀ ਅਸੀਂ ਲੋੜਵੰਦਾਂ ਦੇ ਮੂੰਹ 'ਚ ਪੈਸੇ ਚੀਜ਼ ਪਾ ਕੇ ਆਈਏ। ਨਹੀਂ ਅਸੀਂ ਪਹਿਲਾਂ ਜਾਣ ਤੋਂ ਉਹਨਾਂ ਨੂੰ ਤਿੰਨ ਵਾਰ ਕਹਿ ਦਿੱਤਾ, ਸਾਨੂੰ ਤਾਂ ਬੁਲਾਓ ਜੇ ਸਾਡੀ ਚੀਜ਼ ਲੱਗੇਗੀ ਉੱਥੇ, ਅਸੀਂ ਨਹੀਂ ਜਾਣਾ ਕਿਉਂਕਿ ਸਾਡਾ ਸਮਾਨ ਰੁਲਣਾ ਨਹੀਂ ਚਾਹੀਦਾ।
ਜੀ। ਬਹੁਤ ਸਾਰੀਆਂ ਖਬਰਾਂ ਵੀ ਆਈਆਂ ਨੇ ਕਿ ਅਥਾਹ ਲੋਕ ਮਤਲਬ ਲੁੱਟ ਖਸੁੱਟ ਦਾ ਵੀ ਹੋ ਰਿਹਾ ਏ ਅਤੇ ਆਪਣੇ ਘਰ ਵੀ ਭਰ ਰਹੇ ਨੇ, ਉਹਦਾ ਕੀ ਪ੍ਰਬੰਧ ਹੈ ਆਪਣੇ?
ਦੇਖੋ ਜੀ, ਗੱਲ ਇਸ ਤਰ੍ਹਾਂ ਹੈਗੀ ਆ ਵੀ ਜਦੋਂ ਗੱਲ ਨੈੱਟ 'ਤੇ ਅੱਜ ਕੱਲ੍ਹ ਬਹੁਤ ਛੇਤੀ ਫੈਲਦੀ ਆ। ਜੇ ਅਸੀਂ ਇਹ ਗੱਲ ਕਹੀਏ ਵੀ ਉੱਥੇ ਸਮਾਨ ਦੀ ਲੋੜ ਨਹੀਂ, ਗੱਲ ਇਹ ਵੀ ਗਲਤ ਆ। ਜੇ ਅਸੀਂ ਇਹ ਕਹੀਏ ਵੀ ਉਸ ਸਮਾਨ ਦੇ ਉੱਥੇ ਹੁਣ ਜਾਣਾ ਚਾਹੀਦਾ, ਅਸੀਂ ਇਸ ਚੀਜ਼ ਨੂੰ ਮੁੱਖ ਰੱਖ ਕੇ ਤਾਂ ਹੀ ਇਲਾਕਾ ਚੁਣਿਆ। ਜਿਸ ਤਰ੍ਹਾਂ ਜਿਸ ਤਰ੍ਹਾਂ ਬੰਦੇ ਦਾ ਸੰਬੰਧ ਆ, ਨਾਲਾ ਵੀ ਸਰਦਾਰ ਬਲਕਾਰ ਸਿੰਘ ਬੈਠੇ ਆ, ਡੇਰਾ ਬਾਬਾ ਨਾਨਕ ਪ੍ਰਦੀਪ ਸਿੰਘ ਜੀ ਹਜ਼ੂਰੀ ਰਾਗੀ ਬੈਠੇ ਆ, ਸਭ ਤੋਂ ਸੰਬੰਧ ਹੈਗੇ ਆ। ਸਾਰਾ ਅਰਕ ਕੱਢ ਕੇ ਉੱਥੇ ਵੀ ਜਾਣਾ, ਜਦੋਂ ਬੀਜ ਦੀ ਉਹਦੀ ਲੋੜ ਪੈਣੀ ਅਸੀਂ ਉੱਥੇ ਵੀ ਜਾਣਾ ਹੈਗਾ, ਕਿਉਂਕਿ ਜਿਸ ਤਰ੍ਹਾਂ ਸਵਾਮੀ ਦਾ ਮਹਾਰਾਜ ਦਾ ਡੇਰਾ ਹੈਗਾ, ਇਸ ਤਰ੍ਹਾਂ ਸੋਲਖੀਆਂ ਵੀ ਆ, ਟਿੱਬੀ ਸਾਹਿਬ ਵੀ ਆ, ਸਾਰਿਆਂ ਨਾਲ ਸੰਬੰਧ ਹੈਗੇ ਆ। ਅਸੀਂ ਕਦੇ ਇਹਨਾਂ ਸਾਨੂੰ ਖਾਲੀ ਨਹੀਂ ਮੁੜਦਾ, ਅਸੀਂ ਤਾਂ ਸੇਵਾ ਕਰਨੀ ਆ, ਸਾਨੂੰ ਲੈ ਕੇ ਭੇਜਣਗੇ ਅਸੀਂ ਚਲੇ ਜਾਣਾ, ਭੇਜਦੇ ਰਹਿੰਦੇ ਆ। ਅਤੇ ਆ ਹੁਣ ਵੀ ਜੇ ਦੇਖਿਆ ਜਾਵੇ ਕਿਸੇ ਨੂੰ ਕੁਛ ਨਹੀਂ ਕਿਹਾ ਮੰਗਵਾਉਣ ਵਾਸਤੇ, ਇਹ ਆਪਣੇ ਆਪ ਹੀ ਆਇਆ ਸਮਾਨ ਇੰਨਾ। ਅਤੇ ਉਹ ਲੁੱਟਾਂ ਖੋਹ ਵਾਲੀ ਜਿਹੜੀ ਗੱਲ ਆ ਵੀ ਇੱਦਾਂ ਦਾ ਕੋਈ ਐਨੀ ਵੀ ਜਮੀ ਡਾਕਾ ਪੈ ਜਾਂਦਾ, ਜਦੋਂ ਕੋਈ ਕਹਾਣੀ ਇੱਕ ਵਾਪਰ ਜਾਂਦੀ ਉਹ ਹਾਈਲਾਈਟ ਬਹੁਤ ਛੇਤੀ ਹੋ ਜਾਂਦੀ ਆ। ਕੋਈ ਬਹੁਤੀ ਨਹੀਂ, ਕਈ ਵਾਰ ਦੇਣ ਲੈਣ ਲੱਗੇ ਝਗੜਾ ਹੋ ਜਾਂਦਾ। ਕੋਈ ਦੇਣੇ ਵਾਲੇ ਬੰਦੇ, ਤੁਸੀਂ ਅਸੀਂ ਲੰਗਰਾਂ 'ਚ ਵੀ ਦੇਖਿਆ ਕਈ ਬੰਦੇ ਇੰਨੇ ਗਰਮ ਹੁੰਦੇ ਉਹ ਸਾਰੇ ਲੰਗਰ ਦੀ ਵਜ੍ਹਾ ਵਿਗਾੜ ਦਿੰਦੇ ਆ। ਇਸ ਕਰਕੇ ਇਹ ਤਾਂ ਥੋੜ੍ਹਾ ਜਿਹਾ ਆਪਣੇ 'ਤੇ ਵੀ ਡਿਪੈਂਡ ਕਰਦਾ ਵੀ ਅਗਲਾ ਕਿਆ ਕਹਿੰਦਾ ਕਿਆ ਸੋਚਦਾ, ਸਾਨੂੰ ਜੱਜਮੈਂਟ ਲਾਉਣੀ ਪਊਗੀ। ਅਸੀਂ ਉਸ ਚੀਜ਼ ਨੂੰ ਬਿਲਕੁਲ ਸਮਝਾਂਗੇ, ਉਸ ਮੁਤਾਬਕ ਚੱਲਾਂਗੇ।
ਠੀਕ ਹੈ। ਸੋ ਓਕੇ ਜੀ, ਤੁਸੀਂ ਵੀ ਇੱਕ ਰਾਜਨੀਤਿਕ ਚਿਹਰਾ ਵੀ ਹੋ ਅਤੇ ਸਮਾਜ ਦੇ ਵਿੱਚ ਵੀ ਵਿਚਰਦੇ ਹੈ, ਅਤੇ ਜਿਹੜੀਆਂ ਸੇਵਾਵਾਂ ਕਿੰਨੇ ਕੁ ਜ਼ਰੂਰੀ ਨੇ ਸਮਾਜ ਵਾਸਤੇ?
ਦੇਖੋ ਜੀ, ਪੰਜਾਬ 'ਤੇ ਬਹੁਤ ਵੱਡਾ ਮਾੜਾ ਸਮਾਂ ਚੱਲ ਰਿਹਾ ਜੀ, ਔਰ ਜਿਸ ਦੀ ਭਰਪਾਈ ਕੋਈ ਨਹੀਂ ਹੈ, ਔਰ ਸਿਰਫ ਅਤੇ ਸਿਰਫ ਇੱਕ ਜੋ ਪੀੜਤ ਲੋਕ ਹੈ ਉਹਨਾਂ 'ਤੇ ਜ਼ਖਮਾਂ 'ਤੇ ਮੱਲ੍ਹਮ ਲਾਉਣ ਦੇ ਲਈ ਜੋ ਸੰਗਤ ਦਾ ਉਪਰਾਲਾ ਪੂਰੇ ਪੰਜਾਬ ਨਹੀਂ ਪੂਰੀ ਦੁਨੀਆ ਦੇ ਵਿੱਚੋਂ ਲੋਕ ਕਰ ਰਹੇ ਹੈ, ਸਾਰਿਆਂ ਦੇ ਅਸੀਂ ਤਾਂ ਉਹਨਾਂ ਨੂੰ ਸਿਰ ਝੁਕਾ ਕੇ ਨਮਸਕਾਰ ਕਰਦੇ ਹਾਂ ਜਿਹੜੇ ਲੋਕ ਉੱਥੇ ਇੱਕ ਇੱਕ ਪੈਸੇ ਦਾ ਤਿਲ ਫੁੱਲ ਉੱਥੇ ਪਾ ਰਹੇ ਹੈ। ਪਰ ਮੈਂ ਬਹੁਤ ਧੰਨਵਾਦੀ ਹਾਂ ਸਾਡੇ ਇਲਾਕੇ ਦੀ ਸੰਗਤ ਦਾ, ਸਾਡੇ ਸਵਾਮੀ ਜੀ ਮਹਾਰਾਜ ਸ਼ਿਵ ਸਰੂਪ ਆਤਮਾ, ਸਾਡੇ ਨਦੀ ਪਾਰ ਟਰੱਸਟ ਦੇ ਸਾਡੇ ਪ੍ਰਧਾਨ ਜੀ ਨਰੇਸ਼ ਜੀ, ਇਹਨਾਂ ਨੇ ਔਰ ਹੋਰ ਸਾਡੇ ਇਲਾਕੇ ਦੀਆਂ ਸੰਗਤਾਂ ਨੇ ਜਿਨ੍ਹਾਂ ਜਿਨ੍ਹਾਂ ਨੇ ਵੀ ਯੋਗਦਾਨ ਪਾਇਆ, ਮੈਂ ਤਾਂ ਸਾਰਿਆਂ ਦੇ ਅੱਗੇ ਸੀਸ ਝੁਕਾਉਂਦਾ। ਔਰ ਸਭ ਦਾ ਤਿਲ ਫੁੱਲ, ਸਭ ਤੋਂ ਵਧੀਆ ਗੱਲ ਤਿਲ ਫੁੱਲ ਨੂੰ ਟਿਕਾਣੇ ਲਾਉਣਾ, ਲੋੜਵੰਦ ਤੱਕ ਪਹੁੰਚਾਉਣਾ, ਉਹ ਸਭ ਤੋਂ ਵਧੀਆ ਸਾਡੇ ਇਲਾਕੇ ਦੇ, ਮੈਂ ਤਾਂ ਕਹਾਂਗਾ ਕਿ ਇੱਕ ਨਿਸ਼ਕਾਮ ਔਰ ਇਮਾਨਦਾਰ ਸੇਵਾਦਾਰ, ਜਿਹੜੇ ਕਿ ਬੜੇ ਬੜੇ ਲੰਗਰ ਜਿੱਥੇ ਲੱਖਾਂ ਪ੍ਰਾਣੀ ਲੰਗਰ ਛਕਦੇ, ਉੱਥੇ ਦੀ ਸੇਵਾ ਸਾਡੇ ਗੁਰਮੀਤ ਬਾਬਾ ਜੀ ਨੇ ਹੁੜਕੇ ਵਾਲੇ ਨਿਭਾਉਂਦੇ ਆ। ਔਰ ਇਹਨਾਂ ਦੀ ਪੂਰੀ ਟੀਮ ਔਰ ਇਹਨਾਂ ਦੇ ਰਹਿਨਮਾਈ ਦੇ ਹੇਠ ਇਹ ਜਿਹੜਾ ਸਮਾਨ ਹੈ, ਜਿਵੇਂ ਬਾਬਾ ਜੀ ਨੇ ਦੱਸਿਆ ਕਿ ਫਾਜ਼ਿਲਕਾ ਦਾ ਇਲਾਕਾ ਬਹੁਤ ਲੋੜਵੰਦ ਹੈ, ਉੱਥੇ ਇਹ ਆਪ ਇਹਨਾਂ ਨੇ ਉੱਥੇ ਤਾਲਮੇਲ ਬਣਾ ਕੇ ਜਿੱਥੇ ਜਿੱਥੇ ਲੋੜ ਹੈ, ਜਿਹੜੀ ਚੀਜ਼ ਦੀ ਵੀ ਲੋੜ ਹੈ, ਚਾਹੇ ਉਹ ਪਸ਼ੂਆਂ ਦਾ ਚਾਰਾ, ਚਾਹੇ ਉਹ ਰਸਦਾਂ ਵਸਤਾਂ ਜਿਹੜੀਆਂ ਵੀ ਹਨ, ਇਹਨਾਂ ਨੇ ਲੈ ਕੇ ਚੱਲੇ ਆ। ਅਸੀਂ ਤਾਂ ਇਹਨਾਂ ਦਾ ਬਹੁਤ, ਅਸੀਂ ਸਾਡਾ ਸਾਰਾ ਸ਼ਹਿਰ ਇਲਾਕਾ ਕਰਜ਼ਦਾਰ ਹੈ ਕਿ ਇਹਨਾਂ ਨੇ ਸਹੀ ਟਿਕਾਣੇ 'ਤੇ ਪਹੁੰਚਾਉਣਾ। ਔਰ ਮੈਂ ਸਾਰੀ ਸੰਗਤ ਦਾ ਫੇਰ ਇੱਕ ਵਾਰ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਤਿਲ ਫੁੱਲ ਪਾ ਕੇ ਸੰਗਤ ਦੀ ਸੇਵਾ ਕਰਨ ਲਈ ਜਾ ਰਹੇ ਹੈ। ਔਰ ਮੈਂ ਤਾਂ ਬਸ ਇਹੀ ਕਹਿ ਸਕਦਾ ਕਿ ਜਿਹੜੇ ਪ੍ਰਾਣੀਆਂ ਨਾਲ ਉੱਥੇ ਉਹਨਾਂ ਦੇ ਘਰ ਢਹੇ, ਕਿਸੇ ਦਾ ਘਰ ਬੇਘਰ ਹੋਏ, ਕਈਆਂ ਦੀਆਂ ਜਾਨਾਂ ਗਈਆਂ, ਅਸੀਂ ਤਾਂ ਉਹਨਾਂ ਨੂੰ ਸਜਦਾ ਵੀ ਕਰਦੇ ਹਾਂ ਔਰ ਪਰਮਾਤਮਾ ਦੇ ਅੱਗੇ ਅਰਦਾਸ ਵੀ ਕਰਦੇ, ਵਾਹਿਗੁਰੂ ਉਹਨਾਂ ਦੇ ਮੁੜ ਵਸੇਵੇ ਵਾਸਤੇ ਕਿਰਪਾ।
ਕਿ ਜਿਵੇਂ ਆਪਾਂ ਰਾਜਨੀਤਿਕ ਚਿਹਰਾ ਵੀ ਹੈ, ਕਿਉਂਕਿ ਜਿੱਦਣ ਦੇ ਹੜ੍ਹ ਆਏ ਨੇ ਅਤੇ ਲਗਾਤਾਰ ਫੀਲਡ ਦੇ ਵਿੱਚ ਪੱਤਰਕਾਰ ਵੀ ਜਾ ਰਹੇ ਨੇ, ਹਰ ਇੱਕ ਉਹ ਬੰਦਾ ਗਿਆ ਹੈ। ਉਹਨਾਂ ਦਾ ਇੱਕ ਸਵਾਲ ਹੈ ਕਿ ਸਾਡੇ ਕੋਲ ਪੈਸਾ ਵੀ ਬਥੇਰਾ ਹੈ, ਸਾਡੇ ਕੋਲ ਰਸਤਾਂ ਵੀ ਬਥੇਰੀਆਂ ਹੈ ਅਤੇ ਸਾਡੇ ਕੋਲ ਦਾਨੀ ਸੱਜਣ ਵੀ ਬਥੇਰੇ ਨੇ, ਪਰ ਸਮੱਸਿਆ ਕਿਆ ਹੈ? ਸਾਡੀ ਤਾਲਮੇਲ ਦੀ ਬੜੀ ਸਮੱਸਿਆ ਕਿ ਉਹਨਾਂ ਦਾ ਇੱਕ ਸਵਾਲ ਆਇਆ ਹੈ ਸਾਨੂੰ ਸਾਡੇ ਨਿਗਾਹ ਦੇ ਵਿੱਚ, ਉਹ ਇਹ ਕਹਿੰਦੇ ਕਹਿੰਦੇ ਵੀ ਸਰਕਾਰ ਨੂੰ ਅਤੇ ਜਿੰਨੀਆਂ ਵੀ ਸੰਸਥਾਵਾਂ ਹੈ ਉਹਨਾਂ ਦੇ ਵਿੱਚ ਇੱਕ ਤਾਲਮੇਲ ਕਮੇਟੀ ਆ ਫਿਕਸ ਕਰਨੀ ਚਾਹੀਦੀ ਹੈ, ਕਿਉਂਕਿ ਉਹ ਜਿਹੜੀ ਚੀਜ਼ ਦੀ ਜਿੱਥੇ ਲੋੜ ਹੈ ਉਹ ਸਾਨੂੰ ਦੱਸੇ ਔਰ ਇੱਕ ਕਮੇਟੀ ਸਰਕਾਰ ਵੱਲੋਂ ਪੁਆਇੰਟ ਕਰਨੀ ਚਾਹੀਦੀ ਹੈ। ਜਦੋਂ ਵੀ ਕੋਈ ਆਫਤ ਇਸ ਤਰ੍ਹਾਂ ਦੀ ਆਉਂਦੀ, ਅਸੀਂ ਉਹਨੂੰ ਅਪਰੋਚ ਕਰ ਸਕੀਏ। ਜਿੱਥੇ ਜਿਸ ਚੀਜ਼ ਦੀ ਲੋੜ ਹੈ, ਮੈਡੀਕਲ ਦੀ ਲੋੜ ਹੈ, ਪਾਣੀ ਦੀ ਲੋੜ ਹੈ, ਕੱਖਾਂ ਦੀ ਲੋੜ ਹੈ, ਹੋਰ ਤਰ੍ਹਾਂ ਦੀਆਂ, ਉਹ ਸਾਨੂੰ ਦੱਸੇ ਫਲਾਣੀ ਜਗ੍ਹਾ ਲੋੜ ਹੈ ਤਾਂ ਉੱਥੇ ਭੇਜੀਆਂ ਜਾਣ। ਇਸ ਵਾਸਤੇ ਵੀ ਤੁਹਾਡਾ ਅੱਗੇ ਕੁਛ ਵਿਚਾਰ ਹੈ ਕਿ ਇਸ ਮੁੱਦੇ 'ਤੇ ਗੱਲਬਾਤ ਸਰਕਾਰ ਨਾਲ ਕੀਤੀ ਜਾਵੇ?
ਦੇਖੋ ਜੀ, ਪ੍ਰਸ਼ਾਸਨ ਨੇ, ਪੰਜਾਬ ਸਰਕਾਰ ਨੇ ਆਪਣੇ ਲੈਵਲ 'ਤੇ ਜੋ ਵੀ ਹੈ ਉਹ ਪ੍ਰਸ਼ਾਸਨਿਕ ਟੀਮਾਂ ਬਣਾ ਕੇ ਉੱਥੇ ਐਸ ਡੀ ਐਮ ਸਾਹਿਬ, ਡੀ ਸੀ ਸਾਹਿਬ, ਤੁਹਾਡੇ ਤੁਸੀਂ ਦੇਖਿਆ ਹੀ ਹੈ ਕਿ ਅੰਮ੍ਰਿਤਸਰ ਦੇ ਡੀ ਸੀ ਮੈਡਮ ਕਿੰਨੇ, ਮੈਂ ਕਹਿੰਦਾ ਜੀ, ਇਮਾਨਦਾਰੀ ਨਾਲ ਪਾਣੀ ਦੇ ਵਿੱਚ ਵੜ ਕੇ ਵੀ ਉਹ ਕੰਮ ਕਰ ਰਹੇ ਔਰ ਪੂਰੀਆਂ ਟੀਮਾਂ ਲੱਗੀਆਂ ਹੋਈਆਂ।
ਕੰਮ ਕਰ
ਸਰਕਾਰ ਦਾ ਕੰਮ ਸਰਕਾਰ ਕਰ ਰਹੀ ਹੈ, ਜਿਹੜਾ ਸੰਗਤ ਦਾ ਕੰਮ ਹੈ ਅੱਜ ਸੰਗਤ ਦੇ ਰੂਪ 'ਚ ਇਹ ਸਾਡੇ ਸਾਰੀ ਸੰਗਤ ਕਰ ਰਹੀ ਹੈ। ਔਰ ਵਾਹਿਗੁਰੂ ਭਲਾ ਕਰੇ ਜੀ, ਸਾਰੀ ਸੰਗਤ ਨੂੰ ਸ਼ਕਤੀ ਬਖਸ਼ੇ ਕਿ ਜਿਹੜੇ ਵਿਚਾਰਿਆਂ 'ਤੇ ਸਮਾਂ ਪਿਆ ਉਹ ਸਮਾਂ ਅਕਾਲ ਪੁਰਖ ਵਾਹਿਗੁਰੂ ਅੰਗ ਸੰਗ ਹੋ ਕੇ ਉਹਨਾਂ ਦਾ ਸਹੀ ਕਰੇ। ਹਾਂਜੀ।
ਵੀਰ ਜੀ, ਤੁਸੀਂ ਕਿਵੇਂ ਦੇਖਦੇ ਹੋ ਇਸ ਤਰ੍ਹਾਂ ਦੀ ਸੇਵਾ ਜਿਹੜੀ ਆਪਾਂ ਭੇਜਦੇ ਹਾਂ?
ਵੀ ਜੀ ਇੱਕ ਨਿਸ਼ਕਾਮ ਸੇਵਾ ਹੈਗੀ ਹੈ ਜੋ ਸ਼ਹਿਰ ਵਾਸੀਆਂ ਇਲਾਕੇ ਦੇ ਵੱਲੋਂ ਅਤੇ ਨਾਲ ਸਵਾਮੀ ਜੀ ਕੁਟੀਆ ਨਦੀ ਪਾਰ ਵੱਲੋਂ ਇੱਕ ਇੱਥੋਂ ਰਾਸ਼ਨ ਜਾ ਰਿਹਾ, ਇਹ ਉਹ ਲੋੜਵੰਦ ਦੇ ਲਈ ਜਾ ਰਿਹਾ ਜੀ। ਇਹ ਇੱਕ ਗੁਰਮੀਤ ਬਾਬਾ ਜੀ ਹੈਗੇ ਜਿਨ੍ਹਾਂ ਦੇ ਨਾਲ ਅਸੀਂ ਵੀ ਜੁੜੇ ਹਾਂ ਥੋੜ੍ਹੇ ਟਾਈਮ ਤੋਂ। ਉਹਦੇ ਨਾਲ ਕੀ ਹੈਗਾ, ਇਹਨਾਂ ਦਾ ਮੇਨ ਉਪਰਾਲਾ ਤਾਂ ਸਭ ਤੋਂ ਬੜਾ ਇਹਨਾਂ ਦਾ ਉਪਰਾਲਾ ਤਾਂ ਕਿ ਇਹ ਅੱਗੇ ਜਾ ਕੇ ਉਸ ਰਸ ਨੂੰ ਸਹੀ ਜਗ੍ਹਾ 'ਤੇ ਆਪਣਾ ਪਹੁੰਚਾ ਸਕਣ ਜੀ।
ਅੱਗੇ ਲਗਾਉਣਾ।
ਬਸ ਇੰਨਾ ਕੁਛ ਕਹਿੰਦਾ ਹੋਇਆ ਧੰਨਵਾਦ ਕਰਦਾ ਜੀ ਬਸ।
ਠੀਕ ਹੈ, ਧੰਨਵਾਦ ਜੀ।
ਬਹੁਤ ਸਾਡੇ ਸ਼ਹਿਰ 'ਤੇ ਸੇਵਾ ਜਾ ਰਹੀ ਹੈ ਸਵਾਮੀ ਜੀ ਦੀ ਉਹਦੀ ਕਿਰਪਾ ਨਾਲ। ਸਾਡੇ ਵੀਰ ਗੁਰਮੀਤ ਸਿੰਘ ਪੁਰਾਣੇ ਵਿਚਾਰੇ ਬਹੁਤ ਟਾਈਮ 'ਤੇ ਲੱਗੇ ਹੋਏ ਆ ਸੇਵਾ ਕਰਨ। ਜੋ ਇਹ ਕਰ ਰਹੇ ਆ, ਸਾਨੂੰ ਤਾਂ ਇਹ ਆਏ ਆ ਵੀ ਜੋ ਇਹਨਾਂ ਨੂੰ ਇਹ ਜਾ ਕੇ ਪਹਿਲਾਂ ਜਾਂਚ ਕਰਦੇ ਆ, ਉਹ ਸਿਸਟਮ ਨਾਲ ਉੱਥੇ ਰਾਸ਼ਨ ਇਹਨਾਂ ਨੇ ਪਹੁੰਚਾਉਣਾ ਹੈ। ਇਹ ਸੇਵਾ ਕਰਦੇ ਆ, ਅਸੀਂ ਤਾਂ ਇਹਨਾਂ ਦੇ ਸਹਿਯੋਗੀ ਹਾਂ ਔਰ ਅੱਜ ਦੇ ਨਹੀਂ ਹੈ, ਇਹ ਵਿਚਾਰੇ ਕਈ ਸਾਲਾਂ ਤੇ ਜੁੜੇ ਹੋਏ ਆ।
ਠੀਕ। ਜਿਵੇਂ ਹੋ ਤੁਸੀਂ ਸਹਿਯੋਗ ਕਰ ਰਹੇ ਹੋ, ਤਾਂ ਜਿਹੜੇ ਸਹਿਯੋਗ ਹੋਰ ਕਰਨ ਵਾਸਤੇ ਕ- ਸੋਚਦੇ ਨੇ, ਉਹਨਾਂ ਨੂੰ ਤੁਹਾਡੀ ਕੀ ਅਪੀਲ ਹੈ?
ਅਸੀਂ ਤਾਂ ਇਹੀ ਕਹਿੰਦੇ, ਮਾੜਾ ਟਾਈਮ ਹੈ, ਇਹ ਟਾਈਮ ਵੱਧ ਤੇ ਵੱਧ ਅਪੀਲ ਹੈ, ਜਿੰਨੀ ਮਦਦ ਕਰ ਸਕਦੇ ਕਰੋ, ਕਿਸੇ ਨਾਲ ਵੀ ਜੁੜ ਕੇ ਕਰੋ।
ਜੀ ਜੀ
ਐਂ ਨਹੀਂ ਅਸੀਂ ਕਹਿੰਦੇ ਵੀ ਸਾਡੇ ਨਾਲ ਜੁੜ ਜਾਓ, ਕਿਸੇ ਨਾਲ ਜੁੜ ਜਾਓ, ਹਰੇਕ ਬੰਦਾ ਜੁੜ ਕੇ ਮਦਦ ਕਰੇ ਪੰਜਾਬ ਦੀ। ਸਾਨੂੰ ਤਾਂ ਲੋੜ ਆਪਣੀ ਸਟੇਟ ਦੀ ਹੈ।
ਜੀ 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 ਜੇ ਪੰਜਾਬ ਰਹੇਗਾ ਤਾਂ ਹੀ ਅਸੀਂ
ਠੀਕ ਹੈ ਜੀ। ਹਾਂ ਜੀ, ਜੇ ਪੰਜਾਬ ਹੈ ਤਾਂ ਪੰਜਾਬੀ ਹੈ, ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਹੈ, ਸਾਨੂੰ ਤਾਂ ਪਹਿਲਾਂ ਹੀ ਮਾਰਨ ਨੂੰ ਦੁਨੀਆ ਫਿਰਦੀ ਹੈ।
ਜੀ ਜੀ ਚਲੋ ਠੀਕ ਹੈ, ਧੰਨਵਾਦ ਜੀ।
ਠੀਕ ਹੈ ਜੀ, ਓਕੇ।